ਉਹ ਸਾਡੀ ਭੈਣ ਹੈ ਉਹ, ਉਹਨੇ ਕੁਝ ਵੀ ਗਲਤ ਨਹੀਂ ਕਿਹਾ। ਜਿਸ ਦਿਨ ਉਹਨੇ ਉਹ ਪ੍ਰੋਟੈਸਟ ਵਾਲੇ ਦਿਨ 10 ਤਰੀਕ ਨੂੰ ਕਾਲ ਸੀ, ਉਸ ਦਿਨ ਤਾਂ ਸਾਰਿਆਂ ਨੇ ਵੀਡੀਓ ਪਾਈ ਹੈ ਉਹਦੀ, ਸਾਰਿਆਂ ਨੇ ਵਾਹ ਵਾਹ ਕੀਤੀ ਹੈ ਵੀ ਸਾਡੀ ਸ਼ੇਰਨੀ ਹੈ, ਮਾਈ ਭਾਗੋ ਦੀ ਵਾਰਸ ਹੈ, ਵੀ ਪੁਲਿਸ ਵਾਲਿਆਂ ਨਾਲ ਭੀੜੀ ਆ ਆਹ ਵੀ। ਤਾਂ ਹੁਣ ਉਹੀ ਬੰਦੇ ਉਹਦੀ ਨਿੰਦਿਆ ਕਰ ਰਹੇ ਨੇ ਕਿ ਉਹਨੇ ਐਂ ਕਹਿਤਾ ਵੀ ਐਮਐਲਏ ਬਾਰੇ ਕਹਿਤਾ, ਉਹਦੇ 'ਚ ਕੀ ਗਲਤ ਹੋ ਗਿਆ ਬਾਈ? ਹੁਣ ਜੇ ਕਿਸੇ ਨੇ ਸੋਚਿਆ ਵੀ ਐਮਐਲਏ ਬਣਨਾ, ਐਮਪੀ ਬਣਨਾ, ਉਹਦੇ 'ਚ ਗਲਤ ਤਾਂ ਕੁਝ ਨਹੀਂ ਹੈ। ਉਹ ਇੱਕ ਬੱਚੀ ਹੈ, ਹੱਲੇ ਸਾਡੀ ਭੈਣ ਹੈ, ਉਹਨੂੰ ਸਮਝਾਉਣਾ ਤਾਂ ਕੀ ਸੀ, ਉਹਨੂੰ ਗਲਤ ਕਹਿਣ ਲੱਗ ਗਏ। ਦਰਅਸਲ ਗਲਤ ਵੀ ਉਹ ਬੰਦੇ ਕਹਿ ਰਹੇ ਨੇ ਜਿਹੜੇ ਧਰਨੇ ਨਾਲ ਨਹੀਂ ਜੁੜੇ ਹੋਏ। ਜਿਹੜੇ ਬੰਦੇ ਧਰਨੇ ਨਾਲ ਜੁੜੇ ਹੋਏ ਆ, ਉਰੇ ਆਉਂਦੇ ਆ, ਸਾਡੀ ਭੈਣ ਉਰੇ ਬੈਠਦੀ ਹੈ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਕੀ ਗਲਤ ਹੈ, ਕੀ ਸਹੀ ਹੈ। ਉਹਦਾ ਕੁੜੀ ਦਾ ਸਨਮਾਨ ਹੋਇਆ। ਹੁਣ ਉਹਦਾ ਸਨਮਾਨ ਹੋਣ ਪਿੱਛੇ ਕੋਈ ਕਹਿੰਦਾ ਇਸ ਦੀ ਛੁੱਟੀ ਰੱਖੂਗੇ, ਟਰੋਲ ਕਰ ਰਹੇ ਆ, ਉਹਨੂੰ ਮਜ਼ਾਕ ਬਣਾ ਰਹੇ ਆ। ਹੁਣ ਮੇਰੀ ਗੱਲ ਸੁਣੋ, ਹੁਣ ਜੇ ਉਹਨਾਂ ਨੇ ਕੋਈ ਕੰਮ ਕਰਕੇ ਕਿਸੇ ਦੀ ਤਾਰੀਫ ਕਰੀ ਹੈ, ਕਿਸੇ ਨੂੰ ਹੌਸਲਾ ਅਫਜ਼ਾਈ ਕਰੀ ਹੈ, ਤਾਂ ਇਹਦੇ 'ਚ ਕੀ ਗਲਤ ਹੈ? ਤਾਂ ਹੀ ਅੱਗੇ ਨੂੰ ਕੋਈ ਆਪਣੇ Punjab ਬਾਰੇ ਗੱਲ ਕਰੂਗੀ ਉਹ।
ਬਿਲਕੁਲ।
ਜੇ ਹੁਣ ਉਹਨੂੰ ਕੋਈ ਐਂ ਕਹੀ ਜਾਊਗਾ ਵੀ ਤੂੰ ਗਲਤ ਕਰਿਆ, ਤੂੰ ਗਲਤ ਕਰਿਆ, ਅੱਗੇ ਨੂੰ ਬੋਲੂਗੀ ਉਹ ਕਿਸੇ ਮੁੱਦੇ ਤੇ ਗੱਲ ਕਰ ਲੂਗੀ Punjab ਦੇ ਬਾਰੇ, ਯੂਨੀਵਰਸਿਟੀ ਦੇ ਬਾਰੇ?
ਕੋਈ ਨਹੀਂ ਬੋਲੂਗਾ। ਨਹੀਂ ਕਰੂਗਾ ਕੋਈ।
ਉਰੇ ਆ ਕੇ ਪਤਾ ਲੱਗਦਾ ਮਾਹੌਲ ਕੀ ਹੈ। ਹੁਣ ਘਰੇ ਬੈਠੇ ਅਸੀਂ ਕਮੈਂਟ ਕਰੀ ਜਾਵਾਂਗੇ, ਲੋਕਾਂ ਨੂੰ ਗਲਤ ਬੋਲੀ ਜਾਵਾਂਗੇ, ਉਰੇ ਧਰਨੇ ਵਾਲਿਆਂ ਨੂੰ ਵੀ ਨਾ ਐਂ ਬੋਲਤਾ, ਆਹ ਵੱਧ ਬੋਲਦੀ ਆ, ਘੱਟ ਬੋਲਦੀ ਆ। ਕੋਈ ਕਹਿੰਦਾ ਵੀ ਆਹ ਬੱਚੀ ਸੀ ਤਾਂ ਕਰਕੇ ਛੱਡਤੀ, ਵੀ ਜੇ ਪੁਲਿਸ ਵਾਲੇ ਕਾਰਵਾਈ ਕਰ ਲੈਂਦੇ। ਤਾਂ ਇਹ ਤਾਂ ਗੱਲਾਂ ਹੁਣ ਗਲਤ ਹੈ ਬਈ ਸਾਰੀਆਂ।